ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਭੇਜ ਰਹੇ ਹਾਂ ਜੀ ਘੱਗਰੇ ਕਿਰਾਏ ਤੇ। ਆਪਣੇ ਤੋਂ ਲੈ ਕੇ ਗਏ ਜੀ ਕਿਰਾਏ ਵਾਸਤੇ ਘੱਗਰੇ। ਨਾਲੇ ਤਾਂ ਗਏ ਬਈ ਜੀ ਆਪਣੇ ਘੱਗਰੇ ਕਿਰਾਏ ਤੇ, ਨਾਲੇ ਗਏ ਨੇ ਸੈੱਟ। ਪਹਿਲਾਂ ਵੀ ਗਏ ਆ, ਹਜੇ ਉਹ ਵਾਪਸ ਫੜਾਏ ਨਹੀਂ ਉਹਨਾਂ ਨੇ। ਤੇ ਇਹਨਾਂ ਨੇ ਵੀ ਕਿਰਾਏ ਤੇ ਹੀ ਜਾਣਾ। ਆ ਦੇਖੋ ਜੀ, ਤਿੰਨ ਨੇ ਘੱਗਰੇ, ਤਿੰਨ ਘੱਗਰੇ ਲੈ ਕੇ ਜਾਣੇ ਆ ਜੀ ਇਹਨਾਂ ਨੇ। ਇੱਕ ਦਿਨ ਦਾ ਕਿਰਾਇਆ ਜੀ ਲੈਂਦੇ ਆ ਆਪਾਂ 100 ਰੁਪਈਆ। ਇੱਕ ਦਿਨ ਦਾ ਕਿਰਾਇਆ ਜੀ ਆਪਣਾ 100 ਰੁਪਈਆ ਚੱਲਦਾ। ਇੱਕ ਹੈ ਜੀ ਹਰਾ ਘੱਗਰਾ, ਆ ਦੇਖੋ, ਇਹ ਜੀ ਲੌਂਗ ਹੈ ਪੂਰਾ, ਲਟਕਣ ਲੱਗੇ ਹੋਏ ਆ। ਇਹ ਲੌਂਗ ਹੈ, ਦੂਜਿਆਂ ਨੂੰ ਥੋੜਾ ਜਿਹਾ ਲੰਬਾਈ ਘੱਟ ਆ। 100-100 ਰੁਪਈਆ ਕਿਰਾਇਆ ਜੀ। ਤਿੰਨੇ ਘੱਗਰੇ ਆਪਣੇ ਜਾ ਰਹੇ ਆ ਕਿਰਾਏ ਤੇ। ਪਹਿਲਾਂ ਵੀ ਵੈਸੇ ਭੇਜੇ ਆ, ਮੈਂ ਵੀਡੀਓ ਨਹੀਂ ਬਣਾਈ ਉਹਦੇ, ਕਿਉਂਕਿ ਉਹਦੇ ਤੁਰਤ ਪੈਰੀ ਫੜ ਕੇ ਲੈ ਗਏ। ਇਹਨਾਂ ਦਾ ਫੋਨ ਆਇਆ, ਆਪਾਂ ਰੈਡੀ ਕਰਕੇ ਰੱਖ ਦਿਆਂਗੇ। ਲਓ ਜੀ, ਆਹ ਆਪਾਂ ਘੱਗਰਿਆਂ ਦਾ ਪਾਰਸਲ ਕਰਤਾ ਜੀ ਰੈਡੀ। ਇਹ ਆਪਣਾ ਜਾਣਾ ਕਿਰਾਏ ਤੇ। ਇੱਕ ਆਪਾਂ ਮੰਗਵਾ ਲਏ ਜੀ ਬਟਨ।
ਆ ਮੰਗਾਇਆ ਜੀ ਆਪਾਂ ਬਟਨ ਜਾਕਟਾਂ ਵਾਲੇ। ਆਪਾਂ ਇਸ ਸਕੀਵੀ ਦੇ ਲਾਉਣੇ ਆ ਜੀ ਬਟਨ। ਹੁਣ ਆਪਣੀਆਂ ਕਈ ਜਾਕਟਾਂ ਸਕੀਵੀਆਂ ਦੇ ਬਟਨ ਰਹਿੰਦੇ ਆ ਜੀ ਲਾਉਣ ਵਾਲੇ। ਬਟਨ ਜੀ ਆਪਾਂ ਇਕੱਠੇ ਹੀ ਲਿਆਂਦੇ, ਕਿਉਂਕਿ ਬਟਨ ਬੁਟਨ ਆਪਣੇ ਬਹੁਤ ਵਿਕਦੇ ਆ। ਵਾਈਟ ਕਲਰ ਦੇ ਜੀ ਮੰਗਾਉਣ ਨੂੰ ਭੁੱਲ ਗਈ ਤੇ ਹੁਣ ਗਾਹਕ ਮੁੜ ਕੇ ਗਏ ਆ। ਦੋ ਜਾਕਟਾਂ ਦੇ ਬਟਨ ਲੈਣੇ ਸੀ, ਹੁਣ ਆਪਾਂ ਅੱਜ ਹੀ ਮੰਗਵਾ ਲਾਂਗੇ, ਸ਼ਾਮ ਤੱਕ ਆਪਣੇ ਕੋਲੇ ਆ ਜਾਣਗੇ ਬਟਨ। ਬਟਨ ਦਾ ਰੇਟ ਹੈ ਜੀ 5 ਰੁਪਏ। ਬਟਨ ਲਿਆਂਦੇ ਜੀ, ਮਣਕੇ ਲਿਆਂਦੇ, ਸਿੱਪੀਆਂ ਲਿਆਂਦੀਆਂ, ਕਢਾਈ ਵਾਲੀਆਂ ਗੁੱਟੀਆਂ ਆਪਣੀਆਂ ਅੱਜ ਆਪਾਂ ਮੰਗਵਾ ਲਾਂਗੇ। ਆਪਾਂ ਪਹਿਲਾਂ ਲੈ ਕੇ ਆਏ ਸੀ, ਉਹ ਆਪਣੀਆਂ ਵਿਕ ਚੁੱਕੀਆਂ। ਹੁਣ ਆਪਾਂ ਮੰਗਾਵਾਂਗੇ ਜੀ ਨਵੇਂ ਸਿਰੇ ਆਪਣੀਆਂ ਸੂਟ ਕੱਢਣ ਵਾਲੀਆਂ ਗੁੱਟੀਆਂ। ਅੱਜ ਮੰਗਵਾ ਲਿਆ ਜੀ ਆਪਾਂ ਨਿਊ ਸਮਾਨ ਹੋਰ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਸਵੇਰੇ ਹੀ ਛੱਡ ਕੇ ਜਾਓ, ਕਿਉਂਕਿ ਭਾਈ ਗਾਹਕਾਂ ਨੇ ਸੂਟ ਮੰਗੇ ਆ, 15 ਅਗਸਤ ਦਾ ਕਰਕੇ ਬਣਾਉਣੇ ਆ ਸੂਟ ਭੈਣਾਂ ਨੇ। ਉਹ ਕਹਿੰਦੇ ਸਾਨੂੰ ਸ਼ਾਮ ਹੋ ਜੂਗੀ, ਦੇਖੋ ਕੈ ਵਜੇ ਆਉਣ। ਪਰ ਮੈਂ ਉਹਨਾਂ ਨੂੰ ਹੁਣ ਕਾਲ ਕਰਦੀ ਹਾਂ ਵੀ ਭਾਈ ਛੱਡ ਕੇ ਜਾਓ ਟਾਈਮ ਨਾਲ ਹੀ। ਫਿਰ ਬਈ ਉੱਧਰੋਂ ਘਰ ਦੇ ਕੰਮ ਹੋ ਜਾਂਦੇ ਆ, ਉੱਧਰੋਂ ਮੇਰੀ ਸ਼ੋਪ ਦਾ, ਉੱਧਰੋਂ ਕਸਟਮਰ, ਮੈਨੂੰ ਔਖਾ ਬਹੁਤ ਹੋ ਜਾਂਦਾ। ਤੜਕੇ ਤੋਂ ਲੱਗਦੀ ਹਾਂ 11 ਵਜੇ ਤੋਂ ਸ਼ਾਮ ਵਾਲੀ ਸਬਜ਼ੀ ਚੀਰਨ, ਮੈਨੂੰ ਸ਼ਾਮ ਹੋ ਜਾਂਦੀ ਸਬਜ਼ੀ ਚੀਰਨ 'ਤੇ। ਆ ਗਿਆ ਗਾਹਕ ਉੱਠ ਖੜ੍ਹੀ, ਫੇਰ ਲੱਗ ਗਈ, ਆ ਗਿਆ ਗਾਹਕ ਉੱਠ ਖੜ੍ਹੀ, ਫੇਰ ਲੱਗ ਗਈ। ਮੈਨੂੰ ਤਾਂ ਬਈ ਸਬਜ਼ੀ ਚੀਰਨੀ ਵੀ ਬਹੁਤ ਔਖੀ ਲੱਗਦੀ ਹੈ। ਉਹ ਵੀ ਮੈਨੂੰ ਐ ਰਹਿੰਦਾ ਜੇ ਕੋਈ ਚੀਰ ਦੇ ਨਾ ਗੱਲ ਬਣ ਜੇ, ਕਿਉਂਕਿ ਇੰਨੀ ਬਿਜੀ ਲਾਈਫ ਹੋਈ ਪਈ ਹੈ, ਬਹੁਤ ਔਖਾ ਭਰਾਵੋ।
ਠੀਕ ਹੈ ਜੀ, ਆਪਣੇ ਲੱਭ ਗਏ ਬਟਨ ਆਪਾਂ ਨੂੰ। ਇਹ ਹੋ ਗਏ ਜੀ 3, 4, 5, 5, 5 ਤੇ 4 ਉਹ ਹੋ ਗਏ। ਲਓ ਜੀ, ਆਹ ਬਟਨ ਹੋ ਗਏ ਜੀ ਆਪਣੇ, ਆਪਾਂ ਆਹ ਲਾਵਾਂਗੇ, ਸੋਹਣੇ ਲੱਗਣਗੇ। ਇਹ ਆਪਾਂ ਸਿਉਂ ਹੀ ਦਿੰਨੇ ਆ, ਇਸੇ ਵਾਸਤੇ ਹੀ ਰੱਖੇ ਸੀ। ਤੇ ਇੱਕ ਆਪਾਂ ਲਏ ਆ ਜੀ ਕੋਟੀ ਦੇ ਆਹ ਬਟਨ। ਬਲੈਕ ਬਟਨ ਵੀ ਬਈ ਮੰਗਵਾਏ ਆ ਕਿਸੇ ਨੇ, ਉਹ ਵੀ ਆਪਾਂ ਮੰਗਵਾ ਲਏ। ਬਟਨ ਸਾਰੇ ਹੀ ਸੋਹਣੇ ਨੇ ਬਈ, ਦੇਖੋ ਅਲੱਗ-ਅਲੱਗ ਤੋਂ colour, design, black, coffee, red, ਗੁਲਾਬੀ, ਸਰੋਂ ਫੁੱਲਾ, ਬੇਬੀ ਪਿੰਕ, ਹਰਾ ਮੂੰਗੀਆ। ਇਹ ਦੇਖੋ ਇੱਕ ਕੌਫੀ ਦੇ ਵਿੱਚ ਆ ਹੋਰ ਹੀ ਨਾ ਜਾਮਣੀ ਜਿਹਾ ਵੱਡਾ ਹੀ ਕਲਰ ਜੇ। ਆ ਦੇਖੋ ਜੀ ਨੀਲਾ ਕਲਰ, ਸਾਰੇ ਅਲੱਗ-ਅਲੱਗ ਤੋਂ ਕਲਰ ਹੈ। ਉਹਨਾਂ ਕੋਲ ਜ਼ਿਆਦਾ ਹੈ ਨਹੀਂ ਸੀਗੇ ਕਿਉਂਕਿ ਘਰੇ ਹੀ ਆ ਕੇ ਛੱਡ ਕੇ ਗਏ ਆ। ਬਟਨ ਤਾਂ ਆਪਾਂ ਹੋਰ ਵੀ ਲੈਣੇ ਸੀ। ਜਿਹੜੇ ਜਿਹੜੇ ਮੈਨੂੰ ਕਲਰ ਪਸੰਦ ਲੱਗੇ ਆਪਾਂ ਉਹ ਉਹ ਕਲਰ ਲਏ ਆ। ਮਤਲਬ ਜਿਹੜੇ ਕਲਰ ਕੋਟੀਆਂ ਸਵੈਟਰਾਂ ਦੇ ਚੱਲਦੇ ਆਪਾਂ ਉਹ ਕਲਰ ਲਏ ਆ ਜੀ। ਐਵੇਂ ਤਾਂ ਕੋਈ ਫਾਇਦਾ ਨਹੀਂ ਕਾਟ ਮਾਰਨ ਦਾ। ਠੀਕ ਹੈ ਜੀ, ਆਪਾਂ ਲਾਵਾਂਗੇ ਹੁਣ ਆਹ ਬਟਨ। ਆਹ ਬਟਨ ਲਾਵਾਂਗੇ ਜੀ ਆਪਾਂ। ਆਹ ਦੇਖੋ, 1, 2, 3 ਤੇ 4। ਐਂ ਲੱਗਣਗੇ ਜੀ ਇਹ ਚਾਰ ਬਟਨ, ਬਹੁਤ ਸੋਹਣੇ ਲੱਗਣਗੇ। ਇਸ ਕਲਰ ਨਾਲ ਮੈਚ ਕਰਦੇ ਆ ਜੀ ਇਹ। ਬਾਕੀ ਇਹਨਾਂ ਦੂਜੇ ਕਲਰ ਨਾਲ ਇਹ ਉੱਠਣਗੇ, ਹੋਰ ਆਹ ਕਲਰ ਦੇ ਨਹੀਂ ਸੋਹਣੇ ਲੱਗਣੇ ਜਿੰਨੇ ਆਹ ਸੋਹਣੇ ਲੱਗਣਗੇ।
ਦੇਖੋ ਜੀ, ਆਪਣਾ ਹੋ ਜੂ ਜੀ ਇਹ ਸਕੀਵੀ ਰੈਡੀ। ਬਸ ਬਟਨਾਂ ਬੰਨੀਆਂ ਪਈਆਂ ਮੇਰੇ ਕੋਲ ਕਈ ਕੋਟੀਆਂ ਸਵੈਟਰਾਂ, ਬਟਨ ਆਪਾਂ ਮੰਗਾ ਲਏ ਜੀ। ਠੀਕ ਆ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਪਲੀਜ਼ ਜ਼ਰੂਰ ਕਾਲ ਕਰ ਸਕਦੇ ਹੋ ਤੁਸੀਂ ਮੈਨੂੰ, ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਆ ਦੇਖੋ ਜੀ, ਬਹੁਤ ਸੋਹਣਾ ਲੱਗਦਾ ਜੀ ਬਲੌਜ, ਪੂਰੀ ਲੰਬੀ ਬਾਜੂ ਹੈ, ਬਹੁਤ ਵਧੀਆ ਬਲੌਜ ਹੈ। ਇਹਦੇ ਨਾਲ ਦਾ ਹੀ ਵਾਈਟ ਵਾਈਟ ਆਪਾਂ ਰੈਡੀ ਕਰਕੇ ਦੇਣਾ ਹੋਰ ਦੀਦੀ ਦਾ। ਆਪਣਾ ਇੱਧਰ ਹੋ ਗਿਆ, ਆ ਦੇਖੋ ਜੀ। ਠੀਕ ਹੈ ਜੀ, ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਆਪਾਂ ਕਰਦੇ ਹਾਂ ਵੀਡੀਓ the and. ਤੇ ਪਲੀਜ਼ ਲਾਈਵ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਪਲੀਜ਼ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਦੁਪਹਿਰੇ 12 ਤੋਂ 2 ਤੱਕ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।